ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਵਾ ਜੱਗਬੀਰ ਸਿੰਘ, ਤਰੱਕੀਆਂ ਦਾ ਵੀ ਵੀਰ ਨੂੰ ਚੜ੍ਹਦੀ ਬਾਵਾਂ ਚ। ਫੇਰ ਤੁਹਾਨੂੰ ਖਵਾਵਾਂਗੇ ਡਾਈਟ। ਬਰੀਤ ਨਹੀਂ ਕਰਨੀ ਕਿਸੇ ਨੇ, ਬਨੀਤ ਨਹੀਂ ਕਰਨੀ ਕਿਸੇ ਨੇ ਬਨੀਤ। ਚੱਲ ਚੱਲ, ਤੇਰਾ ਮੈਂ ਮੋਦੀ ਖਾਨਾ ਕੱਢ ਦੇਣਾ ਬਾਹਰ। ਢਾਕਾਂ ਤੇ ਰੱਖ ਹੱਥ। ਇਹ ਕਿੱਦਾਂ ਲਾਉਣਾ? ਆਹੋ ਆਵੇ, ਜਿੱਦਾਂ ਜਾਤਾ ਲਾਉਂਦਾ ਇਦਾਂ ਲਾ ਲਓ। ਹਾਂ, ਇਹ ਵੀਰ ਮਲੇਸ਼ੀਆ ਵਾਲੇ ਵੀਰ ਜੱਗਬੀਰ ਵੱਲੋਂ ਆ, ਠੀਕ ਹੈ ਜੀ, ਜੱਗੇ ਵੱਲੋਂ ਸੇਵਾ ਵੱਜਦੀ। ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਡੇ ਸਾਰਿਆਂ ਤੇ। ਮਿਹਨਤ ਲਾਓ, ਤਗੜੇ ਹੋ ਕੇ ਟੂਰਨਾਮੈਂਟ ਕਰਾਉਣਾ ਆਪਾਂ, ਤੇ ਜੇ ਮੁੰਦਰੀਆਂ ਸੋਨੇ ਜਿੱਤਣੇ ਆ ਤੇ ਤਗੜੇ ਹੋ ਕੇ ਮਿਹਨਤ ਲਾਓ। ਓਕੇ, ਮਹਾਰਾਜ ਤੰਦਰੁਸਤੀਆਂ ਦੇਵੇ ਤੁਹਾਨੂੰ। ਖਾਓ, ਤਗੜੇ ਹੋ ਗਏ, ਕੋਈ ਚੱਕਰ ਨਹੀਂ। ਖੁਰਾਕ ਵਾਧੂ, ਖੁਰਾਕ ਡੇਲੀ ਮਿਲੂਗੀ। ਦੇਣ ਵਾਲਾ ਉਹ ਪਰਮੇਸ਼ਰ ਬੈਠਾ ਉੱਤੇ, ਆਪੇ ਉਹਨੇ ਦੇਈ ਜਾਣਾ ਕੁਛ ਨਾ ਕੁਛ। ਹੁਕਮ ਉਹਦਾ ਵਾ ਤੇ ਲੱਗੇ ਆਪਾਂ ਵਾ, ਕੋਈ ਗੱਲ ਨਹੀਂ ਆ। ਸਭ ਕੁਝ ਵੰਡਣ ਵਾਲਾ ਪਰਮੇਸ਼ਰ ਬੈਠਾ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੁਸੀਂ ਮਿਹਨਤ ਲਾਓ ਬਸ। ਛੋਲਿਆਂ ਬੇਲਚਾ ਤੇਜ਼ ਵਾਓ ਸਾਲਿਓ, ਮਸਾਂ ਹੀ ਖਾਂਦੇ ਜੋ। ਫੜ ਫੜ।
ਜੇ ਕਿਸੇ ਨੇ ਲੂਣ ਪਵਾਉਣਾ ਤੇ ਪਵਾ ਲਓ ਹੋਰ।
ਪਰੇ ਹੋ ਲੰਘ ਦੋ ਮਾੜਾ।
ਜਿਹਦੇ ਅੱਗੇ ਛੋਲੇ ਡਿੱਗੇ ਹੋਏ ਨਾ।